ਸਾਹਿਲ।
Shammi, ਆ ਗਈ ਮੇਰੀ ਧੀ? ਪੁੱਤ, ਇੱਧਰ ਕਿੱਧਰ ਵੇਖਣ ਡਈ? ਮੇਰੇ ਵੱਲੇ ਵੇਖ। ਆ ਗਈ ਮੇਰੀ ਧੀ? ਆ ਜਾ ਮੇਰੀ ਧੀ।
ਮੰਮੀ, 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 ਤੁਸੀਂ ਕਿੱਥੇ ਚਲ ਗਏ? ਸਾਹਿਲ।
ਦੀਦੀ, ਆ ਗਏ ਤੁਸੀਂ?
ਹਾਂ ਬਾਊ, ਆ ਗਈ ਮੈਂ। ਹੋਰ ਸੁਣਾ, ਠੀਕ ਠਾਕ?
ਹਾਂਜੀ, ਬਸ ਮੈਂ ਕਰ ਹੀ ਲਏ ਆ ਕੱਪੜੇ ਪੈਕ।
ਕਰ ਲਿਆ?
ਹੂੰ।
ਚੱਲ ਵਧੀਆ।
ਪਰ ਮੇਰਾ ਦੀਦੀ ਮਨ ਨਹੀਂ ਕਰਨ ਦਿਆ ਜਾਣ ਨੂੰ। ਤੁਹਾਨੂੰ ਪਤਾ ਇੱਥੇ ਘਰ 'ਚ ਰਹਿਣਾ ਵਾਂ ਤੇ ਮੰਮੀ ਦੀ ਯਾਦ ਬੜੀ ਆਉਂਦੀ ਆ ਹਰ ਇੱਕ ਚੀਜ਼ ਵਿੱਚ, ਤੇ ਐਂ ਲੱਗਦਾ ਪਿਆ ਵਾ ਜਿਵੇਂ ਮੈਂ ਆ ਘਰ ਛੱਡ ਕੇ ਚੱਲ ਜਾਊਂਗਾ ਨਾ ਤੇ ਮੰਮੀ ਨੂੰ ਇੱਥੇ ਇਕੱਲਾ ਛੱਡ ਕੇ ਚੱਲ ਜਾਊਂਗਾ। ਤਾਂ ਕਰਕੇ ਮੇਰਾ ਮਨ ਨਹੀਂ ਕਰਨ ਦਿਆ ਦੀਦੀ।
ਸਾਹਿਲ, ਵੇਖ, ਮੇਰੀ ਗੱਲ ਸੁਣ ਧਿਆਨ ਨਾਲ। ਤੂੰ ਨਾ ਬਾਊ ਇੱਥੇ ਇਕੱਲਾ ਰਹਿਣਾ ਵਾ ਨਾ, ਤੈਨੂੰ ਪਤਾ ਮੇਰਾ ਧਿਆਨ ਵਿੱਚ ਰਹਿੰਦਾ ਆ, ਤਾਂ ਕਰਕੇ ਮੈਂ ਚਾਹੁੰਦੀ ਸੀ ਤੂੰ ਉੱਥੇ ਮੇਰੇ ਨਾਲ ਰਵੇਂ। ਵੇਖ, ਮੰਮੀ ਤਾਂ ਸਾਡੇ ਦਿਲ 'ਚ ਵੱਸਦੇ ਆ ਨਾ, ਪਤਾ ਹੈ ਨਾ ਤੈਨੂੰ? ਅਸੀਂ ਅਸੀਂ ਜਿੱਥੇ ਵੀ ਜਾਵਾਂਗੇ ਨਾ, ਉੱਥੇ ਸਾਡੇ ਨਾਲ ਹੀ ਆ।
ਚਲੋ ਦੀਦੀ, ਤੁਸੀਂ ਰੋ ਨਾ।
ਸਾਹਿਲ, ਸ਼ਮੀ, ਆਓ ਬੇਟਾ, ਠੰਡ ਬਹੁਤ ਹੈ, ਠੰਡ ਨਾ ਲਵਾ ਲਿਓ, ਰਜਾਈ ਵਿੱਚ ਆ ਜਾਓ। ਨਾਲੇ ਮੈਂ ਤੁਹਾਡਾ ਸਿਰ ਵਾਵਾਂ, ਹੈਂ, ਸਿਰ ਨਹੀਂ ਵਾਇਆ ਸਵੇਰ ਦਾ। ਆ ਜਾਓ।
ਦੀਦੀ, ਕਿੰਨੇ ਵਧੀਆ ਸੀ ਨਾ ਉਹ ਦਿਨ, ਜਦੋਂ ਮੰਮੀ ਸਾਡੇ ਕੋਲ ਹੁੰਦੇ ਸੀ ਅਤੇ ਅਸੀਂ ਕਿੰਨਾ ਤੰਗ ਕਰਦੇ ਸੀ ਮੰਮੀ ਨੂੰ।
ਸਹੀ ਗੱਲ ਹੈ ਸਾਹਿਲ, ਸਾਨੂੰ ਕੀ ਪਤਾ ਸੀ ਇਹ ਦਿਨ ਬੜੀ ਜਲਦੀ ਬੀਤ ਜਾਣਗੇ।
ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ।
ਕਿਤੇ ਉਹ ਬਹਾਰਾਂ ਲੱਭਦੀਆਂ ਹੀ ਨਹੀਂ ਹੁਣ।
ਚਲੋ ਆ ਜਾਓ ਦੀਦੀ, ਹੁਣ ਉੱਥੇ ਕੋਈ ਵੀ ਨਹੀਂ ਹੈਗਾ।
ਇੱਕ ਚਾਨਣ ਦੀ
ਚਲੋ।
ਚੱਲ ਚੱਲੀਏ ਆਪਾਂ।
ਲੀਕ ਲਈ, ਪਰਛਾਵਿਆਂ ਪਿੱਛੇ ਭੱਜਦੇ ਰਹੇ।
ਆ ਜਾਓ ਦੀਦੀ।
ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ, ਪਰਛਾਵਿਆਂ ਪਿੱਛੇ ਭੱਜਦੇ ਰਹੇ। ਹਾਏ, ਪਰ ਨਾ ਹੁੰਗਾਰਾ ਕੋਈ ਕਾਹਤੋਂ ਸਾਡੇ ਰੋਸ ਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ। ਅਸੀਂ ਅੱਡੀਆਂ ਦੇ ਨਾਲ ਭੋਰੇ ਨੇ ਉਂਝ ਉੱਚੇ ਪਰਬਤ ਚੋਟੀ ਦੇ, ਪਰ ਪਰਬਤ ਨਾਲੋਂ ਉੱਚੇ ਹੋ ਗਏ ਵੱਡੇ ਮਸਲੇ ਰੋਟੀ ਦੇ। ਹੁਣ ਸੁਪਨਾ ਜਿਹਾ ਹੀ ਲੱਗਦਾ ਏ, ਕਦਮਾਂ ਦੀਆਂ ਪੱਕੀਆਂ ਖਾਵਾਂਗੇ। ਜਦ ਮਿਲਿਆ ਰੱਬ ਤਾਂ ਰੱਬ ਨੂੰ ਵੀ ਜ਼ਿੰਦਗੀ ਦੀ ਸ਼ਿਕਾਇਤ ਲਗਾਵਾਂਗੇ।
ਭਾਵੇਂ ਪਤਾ ਸਾਨੂੰ ਖਾਬ ਨਾ ਕੋਈ ਥਾਲੀ 'ਚ ਪਰੋਸਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ। ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ ਪਰਛਾਵਿਆਂ ਪਿੱਛੇ ਭੱਜਦੇ ਰਹੇ। ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ ਪਰਛਾਵਿਆਂ ਪਿੱਛੇ ਭੱਜਦੇ ਰਹੇ। ਹਾਏ ਪਰ ਨਾ ਹੁੰਗਾਰਾ ਕੋਈ ਕਾਹਤੋਂ ਸਾਡੇ ਰੋਸਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ ਸਿਰ ਨੀ ਪਲੋਸਦਾ, ਨੀ ਮਾਏ ਉੱਥੇ ਕੋਈ ਸਾਡਾ। ਅਸੀਂ ਅੱਡੀਆਂ ਦੇ ਨਾਲ ਭੋਰੇ ਨੇ ਉਂਝ ਉੱਚੇ ਪਰਬਤ ਚੋਟੀ ਦੇ, ਪਰ ਪਰਬਤ ਨਾਲੋਂ ਉੱਚੇ ਹੋ ਗਏ ਵੱਡੇ ਮਸਲੇ ਰੋਟੀ ਦੇ। ਹੁਣ ਸੁਪਨਾ ਜਿਹਾ ਹੀ ਲੱਗਦਾ ਏ, ਕਦਮਾਂ ਦੀਆਂ ਪੱਕੀਆਂ ਖਾਵਾਂਗੇ। ਜਦ ਮਿਲਿਆ ਰੱਬ ਤਾਂ ਰੱਬ ਨੂੰ ਵੀ ਜ਼ਿੰਦਗੀ ਦੀ ਸ਼ਿਕਾਇਤ ਲਗਾਵਾਂਗੇ।
ਚੱਲ ਕਾਕਾ, ਫਿਰ ਉਹਨੂੰ ਜਿੰਦਰੇ ਲਾ ਕੇ ਆਏ ਹੋਣੇ ਮਕਾਨ ਨੂੰ ਸਾਰੇ ਨੂੰ।
ਹਾਂਜੀ, ਬੰਦ ਕਰ ਆਏ।
ਮੇਰੀ ਗੱਲ ਸੁਣ, ਮੈਂ ਤਾਂ ਤੇਰੀ ਭੈਣ ਨੂੰ ਸਮਝਾਣ ਡਈ ਸੀ ਕਿ ਉਹ ਘਰ ਬੰਦ ਕਿਉਂ ਕਰਨਾ ਹੈਗਾ।
ਸਾਹਿਲ, ਲੈ ਫੁਲਕਾ ਖਾ ਲਾ।
ਲੈ ਪੁੱਤ, ਨਾਲ ਕੋਈ ਦਹੀਂ ਦੁਹੀਂ ਲੈਣਾ ਸੀ ਹੈ? ਮੁੰਡੇ ਨੂੰ ਸੁੱਕੀਆਂ ਰੋਟੀਆਂ ਦੇਣ ਡਈ।
ਉਹ ਨਹੀਂ ਨਹੀਂ ਮਾਸੀ, ਇਦਾਂ ਹੀ ਖਾਂਦਾ ਮੈਂ।
ਮੰਮੀ, ਦਹੀਂ ਤੇ ਮੈਂ ਸਵੇਰੇ ਜਮਾਇਆ ਸੀ, ਹੁਣ ਹੈਗਾ ਹੀ ਨਹੀਂ ਉੱਥੇ ਡੂੰਘੇ 'ਚ। ਕੋਈ ਗੱਲ ਨਹੀਂ, ਰਾਤ ਨੂੰ ਮੰਗਾ ਦੂੰਗੀ। ਸਾਹਿਲ, ਹੁਣ ਖਾ ਲਾ ਸਬਜ਼ੀ ਨਾਲ।
ਉਹ ਪਤਾ ਕੀ, ਉੱਥੇ ਹੀ ਪਿਆ ਹੋਇਆ ਸੀ ਦਹੀਂ।
ਕੋਈ ਗੱਲ ਨਹੀਂ।
ਤੂੰ ਰਸੋਈ ਦੀ ਬਾਰੀ ਖੁੱਲੀ ਛੱਡ ਗਈ ਤੇ ਉਹ ਬਿੱਲੀ ਉਧਰੋਂ ਦੀ ਆਈ ਤੇ ਦਹੀਂ ਸਾਰਾ ਰੋੜ ਗਈ। ਨਹੀਂ ਤਾਂ ਪੁੱਤ ਨੂੰ ਦਹੀਂ ਨਾਲ ਹੀ ਰੋਟੀ ਦੇਣੀ ਸੀ।
ਕੋਈ ਨਹੀਂ ਮਾਸੀ। ਨਹੀਂ ਨਹੀਂ ਮਾਸੀ, ਕੋਈ ਨਹੀਂ, ਇੱਦਾਂ ਹੀ ਖਾ ਲੈਣੀ ਮੈਂ।
ਲੈ ਪੁੱਤ, ਇਸ ਤਰ੍ਹਾਂ ਕਿਉਂ ਖਾਣੀ ਹੈ? ਤੇਰੀ ਭੈਣ ਨੇ ਪਤਾ ਰਾਤੀ ਦਹੀਂ ਜਮਾਇਆ ਸੀ ਚੇਚਾ ਕਿ ਦਿਨੇ ਮੇਰੇ ਭਰਾ ਨੇ ਆਣਾ ਹੈਗਾ।
ਸਾਹਿਲ, ਮੇਰੀ ਗੱਲ ਸੁਣ, ਤੇਰੀ ਉਹ ਇੰਟਰਵਿਊ ਦਾ ਕੀ ਬਣਿਆ ਸੱਚ? ਬਣੀ ਕੋਈ ਗੱਲ ਤੇਰੀ ਨੌਕਰੀ ਦੀ ਕਿ ਨਹੀਂ?
ਨਹੀਂ ਦੀਦੀ, ਬਾਅਦ 'ਚ ਉਹਨਾਂ ਦਾ ਫੋਨ ਹੀ ਨਹੀਂ ਆਇਆ।
ਕਿਉਂ?
ਪਤਾ ਨਹੀਂ, ਹੁਣ ਫੇਰ ਜਾਊਂਗਾ ਕਿਤੇ ਇੰਟਰਵਿਊ ਦੇਣ, ਫਿਰ ਵੇਖਦਾ ਕੁਛ।
ਚੱਲ ਏਦਾਂ ਕਰ, ਹੋਰ ਕਿਤੇ ਟਰਾਈ ਕਰ, ਹਨਾ? ਫਿਰ ਵੀ ਤੈਨੂੰ ਪਤਾ ਵਿਹਲਾ ਕੀ ਕਰੇਗਾ, ਕਿਤੇ ਨਾ ਕਿਤੇ ਕੰਮ ਲੱਗੇਗਾ ਤੇ ਚੱਲ ਚਾਰ ਪੈਸੇ ਬਣ ਜਾਣਗੇ ਤੇ ਆਪਣੇ ਚੁੱਪ ਕਰਕੇ ਤੇ ਜਮ੍ਹਾਂ ਕਰਾ ਲਿਆ ਕਰੀ ਫਿਰ।
ਲੈ ਤੂੰ ਸ਼ਦੈਣ ਆ, ਹਜੇ ਮੁੰਡਾ ਅੰਦਰ ਵੜਿਆ ਹੀ ਆ ਤੇ ਨਾਲ ਹੀ ਤੂੰ ਕੰਮ ਦਾ ਕਹਿਣ ਲੱਗ ਪਈ ਆ। ਮੇਰੀ ਗੱਲ ਸੁਣ ਪੁੱਤ, ਕੰਮ ਤੇ ਕਰੀਦਾ ਏ ਰੋਟੀ ਵਾਸਤੇ, ਠੀਕ ਆ? ਰੋਟੀ ਉਹਨੂੰ ਭੈਣ ਘਰੋਂ ਮਿਲੀ ਜਾਣੀ ਆ ਤੇ ਕੰਮ ਕਰਨ ਦੀ ਤੈਨੂੰ ਕੀ ਲੋੜ ਆ? ਟੌਰ ਨਾ ਸਗੋਂ ਭੈਣ ਘਰ ਆਇਆ ਬਹਿ ਰੋਣ ਆਰਡਰ ਕਰ ਆਪਣੀ ਭੈਣ ਨੂੰ ਵੀ ਬਸ ਖਾਣਾ ਕੀ ਹੈ।
ਨਹੀਂ ਨਹੀਂ ਮੰਮੀ ਜੀ, ਗੱਲ ਕੱਲੀ ਰੋਟੀ ਦੀ ਨਹੀਂ ਹੁੰਦੀ। ਤੁਹਾਨੂੰ ਪਤਾ ਸਾਹਿਲ ਦੀ ਤੇ ਜੇ ਸਾਰੀ ਜ਼ਿੰਦਗੀ ਪਈ ਆ ਉਹਦੇ ਅੱਗੇ। ਸੈੱਟ ਹੋਊਗਾ ਕਿਤੇ ਚੰਗੀ ਥਾਂ ਤੇ ਫੇਰ ਹੀ ਤੇ ਅਸੀਂ ਉਹਦਾ ਵਧੀਆ ਜੀ ਕੁੜੀ ਵੇਖ ਕੇ ਵਿਆਹ ਕਰਾਂਗੇ। ਇਦਾਂ ਥੋੜੀ ਆ ਕਿ ਹਾਂ ਰੋਟੀ ਖਾਈ ਜਾਊਗਾ ਤੇ ਬਸ ਠੀਕ ਹੀ ਠੀਕ ਆ। ਕਿਉਂ ਸਾਹਿਲ?
ਹਾਂਜੀ ਦੀਦੀ, ਤੁਸੀਂ ਸਹੀ ਕਹਿੰਦੇ ਜੇ। ਭਾਈ ਨੇ ਵੀ ਨਾ ਕਿਸੇ ਨਾਲ ਗੱਲ ਕੀਤੀ ਆ, ਮੈਂ ਕੱਲ੍ਹ ਜਾਣਾ ਉੱਥੇ ਇੰਟਰਵਿਊ ਦੇਣ, ਅਤੇ ਭਾਅ ਜੀ ਕਹਿੰਦੇ ਸੀ ਕਿ ਤੇਰੀ ਗੱਲ ਉੱਥੇ ਬਣ ਹੀ ਜਾਊਗੀ। ਮੈਂ ਕਹਿ ਤਾ ਉਹਨਾਂ ਨੂੰ।
ਚੱਲ ਵਧੀਆ ਸਾਹਿਲ, ਹੋਰ ਕੀ, ਆਪਣੀ ਮਿਹਨਤ ਕਰ, ਜੋ ਕੁਝ ਬਚੂਗਾ ਤੇ ਆਪਣਾ ਜਮ੍ਹਾਂ ਕਰਾ, ਹੌਲੀ ਹੌਲੀ ਚਾਰ ਪੈਸੇ ਜੋੜ, ਕੱਲ ਨੂੰ ਤੇਰਾ ਵਿਆਹ ਵੀ ਕਰਨਾ ਵਾ। ਜਿਹੜੀ ਕੁੜੀ ਆਊਗੀ ਚੱਲ ਉਹ ਤੇ ਸੁੱਖ ਲਊਗੀ ਵੀ ਕੁਝ ਨਾ ਕੁਝ ਜੋੜਿਆ ਵਾ ਉਹਦੇ ਵਾਸਤੇ। ਸਮਝਦਾ ਪਿਆ ਨਾ ਮੇਰੀ ਗੱਲ ਨੂੰ?
ਹਾਂਜੀ ਦੀਦੀ।
ਹਾਂ।
ਮੇਰੀ ਗੱਲ ਸੁਣ ਪੁੱਤਰ, ਇਹ ਤਾਂ ਸ਼ਦੈਣ ਹੋਈ ਪਈ ਹੈ, ਐਡੀ ਛੇਤੀ ਤੈਨੂੰ ਕੁੜੀ ਕੌਣ ਦੇ ਦੂਗਾ? ਮੇਰੀ ਗੱਲ ਸੁਣ, ਜਿਨ੍ਹਾਂ ਨੇ ਧੀ ਦੇਣੀ ਹੁੰਦੀ ਉਹ ਸਾਰੇ ਪਾਸਾ ਵੇਖਣਾ ਹੁੰਦਾ ਉਹਨਾਂ ਨੇ, ਘਰ ਬਾਰ ਕਿ ਬੱਚਾ ਕੀ ਕਮਾਉਂਦਾ ਕੀ ਨਹੀਂ ਕਮਾਉਂਦਾ। ਤੇ ਤੂੰ ਤਾਂ ਤੈਨੂੰ ਪਤਾ ਹੀ ਹੈ ਕੀ ਕਮਾਨਾ। ਐਸ ਕਰਕੇ ਹੁਣ ਤਾਂ ਰਿਸ਼ਤਾ ਪੁੱਤ ਕੋਈ ਰਹੀ ਖਈ ਕੁੜੀ ਦਾ ਹੋਣਾ ਹੀ ਇਹਨੂੰ, ਚੰਗਾ ਰਿਸ਼ਤਾ ਨਹੀਂ ਹੋਣਾ ਇਹਨੂੰ। ਇਹ ਗੱਲ ਪੱਕੀ ਮੰਨ ਲਾ ਆਪਣੇ ਪੱਲੇ, ਚੰਗੇ ਘਰ ਦਾ ਰਿਸ਼ਤਾ ਨਹੀਂ ਹੋਣਾ। ਤੇ ਕੋਈ ਗੱਲ ਨਹੀਂ ਕਾਕਾ, ਫਿਕਰ ਨਾ ਕਰ, ਮੈਂ ਕਹਿ ਛੱਡਾਂਗੀ ਕੰਮਾਂ ਵਾਲੀਆਂ ਨੂੰ, ਕੋਈ ਰਿਸ਼ਤਾ ਹੋਇਆ ਤੇ ਦੱਸਿਓ।
ਸਾਹਿਲ, ਰੋਟੀ ਖਾ ਲਾ, ਨਹੀਂ ਤੇ ਉੱਥੇ ਆ ਜਾ, ਮੇਰੇ ਕੋਲ ਆ ਜਾ, ਉੱਠ।
ਲੈ ਰਹਿਣ ਦੇ, ਸਗੋਂ ਮਾਂ ਪੁੱਤ ਗੱਲਾਂ ਕਰਨ ਡਏ ਆ। ਪੁੱਤ ਖਾ ਰੋਟੀ।
ਕੋਈ ਨਹੀਂ ਮਾਸੀ ਜੀ, ਮੈਂ ਨਾ ਬਾਹਰ ਜਾ ਕੇ ਖਾ ਲੈਂਦਾ ਵਾਂ, ਇੱਥੇ ਨਾਲੇ ਚੱਦਰ ਨਾ ਗੰਦੀ ਹੋ ਜੇ।
ਆ ਜਾ ਸਾਹਿਲ ਬਾਹਰ।
ਲੈ ਚੱਦਰ ਨਾ ਗੰਦੀ ਹੋਵੇ। ਸੱਚ ਨਾਲੇ ਗੱਲ ਸੁਣ ਮੇਰੀ ਪੁੱਤ, ਜਦੋਂ ਤੂੰ ਇਹਨੂੰ ਲੈਣ ਗਈ ਸੀ ਨਾ ਤੇ ਉਹ ਕੰਮ ਵਾਲੀ ਪਤਾ ਨਹੀਂ ਕਿਉਂ ਛੱਡ ਗਈ ਘਰ ਸਾਡਾ। ਉਹ ਕਹਿੰਦੀ ਹੁਣ ਨਹੀਂ ਮੈਂ ਕੰਮ ਕਰਨਾ, ਮੈਨੂੰ ਤੁਹਾਡੇ ਨਾਲੋਂ ਹੋਰ ਘਰ ਮਿਲ ਗਿਆ ਜ਼ਿਆਦਾ ਪੈਸਿਆਂ ਵਾਲਾ।
ਕੀ ਗੱਲ ਮੰਮੀ ਜੀ, ਕੰਮ ਕਿਉਂ ਨਹੀਂ ਕਰਨਾ ਉਹਨੇ? ਕੀ ਹੋ ਗਿਆ?
ਮੈਨੂੰ ਕੀ ਪਤਾ, ਫੋਨ ਕਰਕੇ ਪੁੱਛ ਲਾ ਉਹਨੂੰ ਭਾਵੇਂ।
ਕੋਈ ਗੱਲ ਨਹੀਂ।
ਉਹ ਛੱਡ ਗਈ, ਉਹ ਕਹਿੰਦੀ ਮੈਂ ਨਹੀਂ ਕਰਨਾ ਤੇ ਸਾਰਾ ਕੰਮ ਉਤਰਾ ਹੀ ਪਿਆ ਈ। ਤੇ ਮੇਰੀ ਗੱਲ ਸੁਣ, ਹੁਣ ਨਾ ਮੈਂ ਐਸੇ ਕਮਰੇ 'ਚ ਲੰਮੇ ਪਿਆ ਕਰਨਾ ਈ।
ਠੀਕ ਆ, ਤੇ ਇੰਜ ਕਰ, ਆਹੋ, ਮੈਂ ਮੈਨੂੰ ਨਾ ਹਲਦੀ ਵਾਲਾ ਦੁੱਧ ਦੇ ਦੇ ਜਰਾ ਕੁ, ਠੰਡ ਬੜੀ ਅੱਜ।
ਕਰਦੀ ਬਾਅਦ ਚ ਗੱਲ ਤੁਹਾਡੇ ਨਾਲ ਮੈਂ। ਆ ਜਾ ਸਾਹਿਲ। ਤੂੰ ਕਾਹਤੋਂ ਭਾਂਡੇ ਰੱਖਣ ਚਲ ਗਿਆ? ਮੈਂ ਰੱਖ ਹੀ ਦੇਣੇ ਸੀ, ਦੱਸ।
ਉਹ ਕੁਛ ਨਹੀਂ ਹੁੰਦਾ ਦੀਦੀ, ਉੱਧਰ ਵੀ ਰੋਟੀ ਖਾਣਾ ਸੀ ਤਾਂ ਆਪ ਹੀ ਰੱਖ ਕੇ ਆਉਣਾ ਸੀ।
ਚੱਲ ਵਧੀਆ ਵਾ।
ਦੀਦੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ।
ਮੈਂ ਤੁਹਾਨੂੰ ਪਤਾ ਜਦੋਂ ਆਉਣਾ ਸੀ ਇੱਥੇ, ਮੈਂ ਤੁਹਾਨੂੰ ਇਹ ਕਿਹਾ ਸੀ ਨਾ ਇੱਕ ਵਾਰੀ ਮਾਸੀ ਜੀ ਨਾਲ ਗੱਲ ਕਰ ਲਿਓ, ਤੁਸੀਂ ਗੱਲ ਕੀਤੀ ਨਹੀਂ ਸੀ?
ਕਿਉਂ ਸਾਹਿਲ, ਇਦਾਂ ਕਾਹਤੋਂ ਕਹਿਣ ਡਿਆ ਤੂੰ? ਕੀ ਹੋ ਗਿਆ?
ਉਹ ਮੈਨੂੰ ਉਹਨਾਂ ਦਾ ਬਿਹੇਵੀਅਰ ਜਿਹਾ ਨਹੀਂ ਸਹੀ ਲੱਗਾ।
ਉਹ ਨਹੀਂ, ਉਹਨਾਂ ਦੀ ਬਸ ਆਦਤ ਹੀ ਆ ਇਦਾਂ ਕਰਨ ਦੀ। ਉਹ ਸਾਨੂੰ ਵੀ ਇਦਾਂ ਹੀ ਕਰਦੇ ਆ। ਐਵੇਂ ਉਹਨਾਂ ਨੇ ਬੋਲਣ ਦਾ ਤਰੀਕਾ ਹੀ ਇਦਾਂ ਦਾ ਵਾ ਜਿਹੜਾ ਅਗਲੇ ਨੂੰ ਨਾ ਥੋੜਾ ਜਿਹਾ ਦੁੱਖ ਜਿਹਾ ਦਿੰਦਾ ਵਾ। ਹੋਰ ਉਹਨਾਂ ਦੇ ਦਿਲ 'ਚ ਕੱਖ ਨਹੀਂ ਹੈਗਾ। ਤੈਨੂੰ ਮੈਂ ਅੱਗੇ ਵੀ ਬੜੀ ਵਾਰ ਕਿਹਾ ਵਾ, ਜਿਹੜੀ ਆਦਤ ਬੰਦੇ ਨੂੰ ਪਈ ਹੁੰਦੀ ਆ ਨਾ, ਉਹ ਉਸੇ ਹਿਸਾਬ ਨਾਲ ਗੱਲ ਕਰਦਾ ਵਾ। ਉਹ ਤੇ ਖੁਸ਼ ਹੀ ਬੜੇ ਆ ਤੇਰੇ ਆਉਣ ਤੇ।
ਉਹ
ਵੇਖਾ ਕਿੱਦਾਂ ਕਹਿਣ ਡੇ ਸੀ ਵੀ ਦਹੀਂ ਨਹੀਂ ਹੈਗਾ, ਜੇ ਦਹੀਂ ਹੁੰਦਾ ਤੇ ਤੂੰ ਉਹਨੂੰ ਦਹੀਂ ਤੇ ਦੇਣਾ ਸੀ ਮੁੰਡੇ ਨੂੰ।
ਇਹ ਗੱਲ ਤਾਂ ਦੀਦੀ ਤੁਸੀਂ ਕਹਿੰਦੇ ਜੇ, ਮੈਨੂੰ ਤਾਂ ਬਿਲਕੁਲ ਨਹੀਂ ਲੱਗਾ ਕਿ ਮੇਰੇ ਆਉਣ 'ਤੇ ਬੜਾ ਖੁਸ਼ ਨੇ ਉਹ। ਤੁਹਾਨੂੰ ਪਤਾ ਉਹ ਗੱਲਾਂ ਗੱਲਾਂ ਵਿੱਚ ਕਿੰਨੀਆਂ ਗੱਲਾਂ ਲਾਉਂਦੇ ਸੀ ਮੈਨੂੰ।
ਉਹ ਨਹੀਂ, ਕਿਹੜੀ ਗੱਲ ਲਾਈ ਤੈਨੂੰ? ਨਾਲੇ ਮੇਰੀ ਗੱਲ ਸੁਣ ਸਾਹਿਲ, ਛੋਟੀਆਂ ਛੋਟੀਆਂ ਗੱਲਾਂ ਐਵੇਂ ਨਹੀਂ ਫੀਲ ਕਰੀਦੀਆਂ ਹੁੰਦੀਆਂ। ਤੂੰ ਚੁੱਪ ਕਰਕੇ ਨਾ ਆਪਣੇ ਕੰਮਕਾਜ ਵੱਲ ਧਿਆਨ ਦੇ। ਮੈਂ ਤੈਨੂੰ ਕਹਿਣ ਡਈ ਆ ਨਾ ਕਿ ਕੱਲ ਫੇਰ ਕੋਈ ਇੰਟਰਵਿਊ ਦੇ ਕੇ ਆ, ਕਿਸੇ ਨਾ ਕਿਸੇ ਜੋਬ 'ਚ ਤੂੰ ਸਿਲੈਕਟ ਹੋਵੇਂਗਾ ਹੀ, ਤੇ ਆਪਣਾ ਆਰੇ ਲੱਗ, ਠੀਕ ਹੈ?
ਆਹ
ਸਵੇਰ ਦੇ ਗਏ ਨੇ, ਤੂੰ ਸ਼ਾਮੀ ਘਰ ਆਇਆ ਕਰਨਾ ਵਾ, ਤੇ ਕੋਈ ਗੱਲ ਹੀ ਨਹੀਂ। ਕਿੰਨਾ ਕੁ ਚਿਰ ਤੂੰ ਇੱਥੇ ਕਿਤੇ ਰਿਹਾ ਕਰਨਾ ਵਾ?
ਤਾਂਹੀਓ ਮੈਂ ਦੀਦੀ ਤੁਹਾਨੂੰ ਕਹਿੰਦਾ ਸੀ ਕਿ ਮੈਂ ਜੋਬ ਅੱਜ ਨਹੀਂ ਤਾਂ ਕੱਲ੍ਹ ਲੱਗ ਹੀ ਜਾਣਾ ਵਾ। ਉੱਥੇ ਵੀ ਜੇ ਹੁੰਦਾ ਮੈਂ ਰਾਤੀ ਘਰੇ ਆਇਆ ਕਰਨਾ ਸੀ, ਅਤੇ ਮੇਨ ਗੱਲ ਸੀ ਰੋਟੀ ਦੀ, ਤੁਸੀਂ ਬਣਾ ਜਿਆ ਕਰਦੇ, ਮੈਂ ਆ ਕੇ ਖਾ ਲਿਆ ਕਰਨੀ ਸੀ।
ਇਦਾਂ ਕਾਹਤੋਂ ਸੋਚਦਾ ਸਾਹਿਲ? ਤੇਰਾ ਜਿੰਨਾ ਚਿਰ ਜੀ ਕਰਦਾ ਵਾ ਨਾ, ਤੂੰ ਆਰਾਮ ਨਾਲ ਰਹਿ। ਤੇਰੀ ਭੈਣ ਦਾ ਘਰ ਆ, ਤੂੰ ਕਿਹੜਾ ਬਗਾਨੇ ਘਰ ਬੈਠਾ ਵਾ? ਜੇ ਤੈਨੂੰ ਕੋਈ ਕੁਛ ਕਹੂਗਾ ਨਾ ਤੇ ਮੈਂ ਬੈਠੀ ਆ, ਤੂੰ ਮੈਨੂੰ ਦੱਸ। ਇਹੋ ਜਿਹੀ ਗੱਲ ਨਹੀਂ ਸੋਚਣੀ ਹੈਗੀ ਕਿ ਮਾਸੀ ਜੀ ਤੇਰੇ ਆਉਣ ਕਰਕੇ ਖੁਸ਼ ਨਹੀਂ ਹੈਗੇ, ਬੜੇ ਵਧੀਆ ਨੇ ਉਹ। ਤੇ ਜੇ ਇਦਾਂ ਦੀ ਗੱਲ ਹੋਊਗੀ ਵੀ ਨਾ, ਤੈਨੂੰ ਲੱਗੂਗੀ, ਤੇ ਤੂੰ ਮੈਨੂੰ ਕਹਿ ਦੀ ਬਸ, ਠੀਕ ਹੈ?
ਠੀਕ ਆ। ਅਤੇ ਦੀਦੀ ਉਹ ਕਮਰੇ ਵੱਲੋਂ ਵੀ ਕੁਝ ਕਹਿੰਦੇ ਸੀ, ਤੁਸੀਂ ਤਾਂ ਮੈਨੂੰ ਕਿਹਾ ਸੀ ਕਿ ਤੂੰ ਆਹ ਕਮਰੇ ਵਿੱਚ ਸੌ ਜਾਇਆ ਕਰੀਂ।
ਆਹੋ, ਤੇ ਇਹੋ ਕਹਿਣ ਡੇ ਸੀ ਕਿ ਹਲਦੀ ਵਾਲਾ ਮੈਨੂੰ ਦੁੱਧ ਦੇ ਜਾ, ਮੈਂ ਇੱਥੇ ਲੰਮੇ ਪੈਣਾ ਵਾ, ਇਹੋ ਕਹਿਣ ਡੇ ਸੀ।
ਨਹੀਂ, ਤੁਸੀਂ ਸੁਣਿਆ ਨਹੀਂ। ਉਹ ਪਤਾ ਕੀ ਕਹਿੰਦੇ ਸੀ? ਕਹਿੰਦੇ ਮੈਂ ਹੁਣ ਇਹੀ ਕਮਰੇ 'ਚ ਸੋਇਆ ਕਰਨਾ ਵਾ। ਅਤੇ ਮੈਂ ਤੁਹਾਨੂੰ ਇਹ ਕਹਿਣਾ ਸੀ, ਤੁਸੀਂ ਨਾ ਮਾਸੀ ਜੀ ਨੂੰ ਇਹ ਨਾ ਕਿਹੋ ਕਿ ਸਾਹਿਲ ਨੇ ਇੱਧਰ ਸੌਣਾ ਵਾ। ਜੇ ਕੋਈ ਹੋਰ ਕਮਰਾ ਹੋਊਗਾ ਨਾ, ਮੈਂ ਉੱਥੇ ਸੌ ਜਾਊਂਗਾ, ਅਤੇ ਜੇ ਨਹੀਂ ਹੋਊਗਾ, ਰਾਤ ਸੌਣਾ ਹੀ ਆ, ਮੈਂ ਡਰਾਇੰਗ ਰੂਮ ਵਿੱਚ ਸੌ ਜਾਇਆ ਕਰੂੰਗਾ।
ਕੋਈ ਗੱਲ ਨਹੀਂ ਸਾਹਿਲ, ਜਿੱਦਾਂ ਤੂੰ ਕਹੇਂਗਾ ਨਾ ਮੈਂ ਉਦਾਂ ਹੀ ਕਰ ਲੂੰਗੀ, ਤੂੰ ਟੈਨਸ਼ਨ ਨਾ ਲੈ।
ਪਰ ਤੁਸੀਂ ਮਾਸੀ ਜੀ ਨੂੰ ਨਾ ਕਿਹੋ ਕਿ ਉਹ ਕਮਰੇ ਵਿੱਚ ਸਾਹਿਲ ਨੇ ਸੌਣਾ ਵਾ।
ਚੱਲ ਠੀਕ ਆ, ਨਹੀਂ ਕਹਿੰਦੀ ਮੈਂ ਮਾਸੀ ਜੀ ਨੂੰ ਕਿ ਆਹ ਕਮਰਾ ਵਿਹਲਾ ਕਰ ਦੇ।
ਅਤੇ ਬਾਕੀ ਭਾਅ ਜੀ ਆਉਣਗੇ ਨਾ, ਤੁਸੀਂ ਉਹਨਾਂ ਨੂੰ ਗੱਲ ਕਰਿਓ, ਉਹਨਾਂ ਨੂੰ ਕਹੋ ਕਿਸੇ ਹੋਰ ਨਾਲ ਵੀ ਗੱਲ ਕਰਕੇ ਰੱਖਣ, ਜੇ ਇੱਥੇ ਜੋਬ ਨਹੀਂ ਮਿਲਦੀ ਨਾ ਤਾਂ ਕਿਤੇ ਹੋਰ ਮਿਲ ਹੀ ਜਾਵੇ। ਬਾਕੀ ਮੈਂ ਤਾਂ ਆਪਣੇ ਵੱਲੋਂ ਟਰਾਈ ਕਰਨ ਹੀ ਦਿਆਂ ਪੂਰਾ।
ਕੋਈ ਗੱਲ ਨਹੀਂ ਸਾਹਿਲ, ਆਪੇ ਬਾਬਾ ਜੀ ਨੇ ਜੋਬ ਦੇ ਦੇਣੀ ਹੈ, ਟੈਨਸ਼ਨ ਨਾ ਲੈ ਤੂੰ ਕਿਸੇ ਗੱਲ ਦੀ।
ਇੱਦਾਂ ਨਾ ਮੈਨੂੰ ਐਂ ਫੀਲ ਹੁੰਦਾ ਜਿਵੇਂ ਮੈਂ ਬੋਝ ਜਿਹਾ ਬਣ ਗਿਆ ਵਾਂ ਇੱਥੇ ਆ ਕੇ।
ਕਿਹਦੇ ਦੇ ਬੋਝ ਬਣ ਗਿਆ ਤੂੰ? ਤੈਨੂੰ ਬੜੇ ਮਹੀਨਾ ਹੋ ਗਿਆ ਆਏ ਨੂੰ, ਅਜੇ ਤਾਂ ਤੂੰ ਆਣ ਕੇ ਬੈਠਾ ਹੀ ਆ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਇਦਾਂ ਦੀਆਂ ਗੱਲਾਂ ਆਪਣੇ ਮਨ 'ਚ ਸੋਚੇਂਗਾ ਨਾ, ਤੇ ਫਿਰ ਤੇ ਤੇਰਾ ਇੱਕ ਦਿਨ ਵੀ ਨਿਭਾ ਨਹੀਂ ਹੋਣਾ ਇੱਥੇ। ਤੂੰ ਕਿਉਂ ਸੋਚਦਾ ਇਦਾਂ? ਤੇਰੀ ਭੈਣ ਬੈਠੀ ਆ ਨਾ, ਤੇਰੇ ਭਾਜੀ ਦਾ ਤੇਰੀ ਭੈਣ ਦਾ ਘਰ ਆ, ਫਿਰ ਕਿਉਂ ਇਦਾਂ ਦੀ ਗੱਲ ਕਰਦਾ ਵਾ?
ਚਲੋ ਠੀਕ ਆ ਦੀਦੀ, ਮੈਂ ਫਿਰ ਚੇਂਜ ਕਰ ਲਾਂ ਕੱਪੜੇ।
ਹਾਂ, ਬਦਲ ਲਾ ਕੱਪੜੇ, ਨਾਲੇ ਉਹ ਸੂਟ ਜਿਹੜੇ ਦੋ ਆ ਨਾ, ਉਹ ਕੱਢ ਦੇ ਵਿੱਚੋਂ ਲਿਆ, ਮੈਂ ਧੋ ਦਾਂ ਕੱਪੜੇ, ਲੱਗੀ ਧੋਣ ਮੈਂ।
ਠੀਕ
ਹੈਂ।
ਠੀਕ।